ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿੰਡ ਭਾਈ ਰੂਪੇ ਤੋਂ ਮੌੜ ਮੰਡੀ ਬੱਕਰੀਆਂ ਵਾਲੇ ਤੇ ਖੁਰਨੀਆਂ ਲੈ ਕੇ ਤੇ ਪਿੰਜਰੇ ਵਗੈਰਾ ਲੈ ਕੇ ਆਉਣੇ ਹੁੰਦੇ ਆ। ਆ ਸਾਰਿਆਂ ਨੂੰ ਦਿਖਾ ਦਿਓ ਮਾੜਾ ਜਿਹਾ ਮਾਰ ਕੇ ਕੀ ਕੀ ਸਾਡੇ ਕੋਲ ਆਈਟਮ ਹੁੰਦੀ ਆ। ਸਾਡੇ ਕੋਲੇ ਹਰ ਸਾਈਜ਼ ਦੀਆਂ ਖੁਰਨੀਆਂ ਅਵੇਲੇਬਲ ਹੁੰਦੀਆਂ ਹਨ, ਜਿਵੇਂ 8 ਫੁੱਟੀ ਵੀ ਸਾਡੇ ਕੋਲ ਖੁਰਨੀ ਹੁੰਦੀ ਆ, 6 ਫੁੱਟੀ ਵੀ ਹੁੰਦੀ ਆ, 5 ਫੁੱਟੀ ਵੀ ਹੁੰਦੀ ਆ। ਉਹ ਮੂਹਰੇ 4-4 ਫੁੱਟੀਆਂ ਪਈਆਂ ਜੀ। ਆ ਢੋਲ ਵਾਲੀਆਂ ਅਸੀਂ ਬਹੁਤ, ਮਤਲਬ ਢੋਲ ਵਾਲੀਆਂ ਵੀ ਸਾਡੇ ਕੋਲ ਹੁੰਦੀਆਂ ਹਨ। 2.5 ਫੁੱਟੀ ਖੁਰਨੀ ਵੀ ਅਸੀਂ ਬਣਾਉਣੇ ਹਨ, ਉਹ ਹੈ ਨਹੀਂ, ਉਹ ਚਾਰ ਸੀਗੀਆਂ, ਚਾਰੇ ਸੁਬਹ ਸੁਬਹ ਵਿਕ ਗਈਆਂ। ਆਪਣਾ ਮਾਲ ਫਰੈਸ਼ ਮਾਲ ਸੁਬਹ ਸੁਬਹ ਨਿਕਲ ਜਾਂਦਾ ਹੈਗਾ। ਆਪ ਦਿਖਾ ਦਿਓ ਸਾਰੇ ਪਿੰਜਰੇ ਵਗੈਰਾ ਬਈ। ਆਪ ਤੋਬੜੇ ਵਗੈਰਾ ਵੀ, ਫੌੜੇ ਫੂੜੇ ਬਹੁਤ ਆਪਣੇ ਤੋਂ ਮਿਲਦੇ ਆ ਸਾਰੇ।
ਕਿਹੜਾ ਪਿੰਡ ਆ?
ਭਾਈ ਰੂਪਾ ਪਿੰਡ ਹੈ ਜੀ।
ਕੀ ਨਾਂ ਤੇਰਾ?
ਮੇਰਾ ਨਾਮ ਹੈਪੀ ਮਸ਼ਾਲ ਹੈ ਜੀ।
ਇਹ ਜੀ ਬਹੁਤ ਵਧੀਆ ਚੀਜ਼ਾਂ ਬਣਾਉਂਦਾ ਬਾਈ, ਬਹੁਤ ਵਧੀਆ ਪਿੰਡਾ ਰੂਪਾ ਬਾਈ ਦਾ ਨਾ।
ਹਾਂ, ਭਾਈ ਰੂਪਾ।
ਭਾਈ ਰੂਪਾ। ਤੇ ਵਧੀਆ ਇਹਦੇ ਕੋਲ ਜੀ ਲਿਆਇਆ ਕਰੋ, ਚੀਜ਼ ਵਧੀਆ ਦਿੰਦਾ ਤੇਰਾ ਭਾ। ਆ ਪਿੰਜਰੇ, ਫੌੜੇ, ਜੋ ਵੀ ਚੀਜ਼ ਲੋੜ ਆ।
ਆਪਾਂ ਜਾਪਾਨੀ ਚਾਦਰ ਲਾ ਕੇ ਬਣਾਉਣੇ ਆ ਜੀ, ਆਪਣੀ ਚਾਦਰ ਪੂਰੀ ਫੁੱਲ ਗਰੰਟੀ ਦਿੰਦੇ ਆ, ਚਾਦਰ ਨਹੀਂ ਆਪਣੀ।
ਆਹ ਚੀਜ਼ ਦੀ ਗਰੰਟੀ ਹੈ। ਨੰਬਰ ਬੋਲ।
ਨੰਬਰ 99147 24833। ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰਕੇ ਸਾਡੀ ਸ਼ਾਪ ਤੇ ਆ ਸਕਦਾ। ਗੁੰਮਟੀ ਰੋਡ ਤੇ ਸਾਡੀ ਸ਼ਾਪ ਹੈ, ਜਿਹਨੂੰ ਮਰਜ਼ੀ ਪੁੱਛ ਲਓ ਅੱਡੇ ਤੇ। ਭਾਈ ਰੂਪਾ ਪਿੰਡ ਆਪਣਾ।
ਧੰਨਵਾਦ।